ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ, ਇੱਕ ਔਰਤ ਦੀ ਡਿਲੀਵਰੀ ਹੋ ਰਹੀ ਆ ਤੇ ਪਰਮਾਤਮਾ ਦੀ ਕਿੱਡੀ ਵੱਡੀ ਮਿਹਰ ਆ ਦੇਖੋ, ਕਿਉਂਕਿ ਇੱਕ ਬੱਚੇ ਨੂੰ ਜਨਮ ਦੇਣਾ ਬਹੁਤ ਵੱਡੀ ਤਕਲੀਫ ਹੁੰਦੀ ਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿਸ ਤਰ੍ਹਾਂ ਮਤਲਬ ਕਿ ਉਹ ਗੀਤਾ ਦੇ ਸ਼ਲੋਕ ਪੜ੍ਹ ਰਹੀ ਆ, ਪਰਮਾਤਮਾ ਮਿਹਰ ਰੱਖੇ ਇੱਦਾਂ ਹੀ। ਯਾਰ, ਇੰਨੀ ਤਕਲੀਫ ਦੇ ਵਿੱਚ ਫਿਰ ਵੀ ਪਰਮਾਤਮਾ ਦੇ ਗੁਣਗਾਨ ਗਾ ਰਹੀ ਆ। ਸਲਾਮ।
श्री कृष्ण गोविंद हरे मुरारी, हे नाथ नारायण वासुदेवा। पितु मात स्वामी सखा हमारे, पितु मात स्वामी सखा हमारे, हे नाथ
She's an instructor.
Shri Krishna Govind Hare Murari, हे नाथ नारायण वासुदेव।
আরো কাছে চলে এসো। বাহ, বিউটিফুল।